ਕਿਵੇਂ ਆ ਜੱਗਿਆ?
ਠੀਕ ਆ ਬਾਈ, ਠੀਕ ਆ।
ਘੁੱਕਰ ਕਿੱਥੇ ਆ?
ਉੱਕਰ ਦਾ ਭਰਾਵਾ ਟੈਨਸ਼ਨ ਲਈ ਪਿਆ ਘਰੇ।
ਪਤਾ ਲੈ ਕੇ ਆਈਏ।
ਮੈਂ ਉਧਰ ਹੀ ਚੱਲਿਆ, ਆ ਜਾ ਜਾਣਾ ਤਾਂ।
ਚੱਲਦੇ ਆ ਫਿਰ, ਚੱਲ।
ਇਹ ਗੱਲ ਦੀ ਸਾਡੇ ਗੱਲ ਬਦਨਾਮ ਕਰਦੇ ਆ ਉਹ।
ਇਹ ਭਾਲਣੇ ਪੈਣਗੇ ਬੰਦੇ।
ਸਾਜ਼ਿਸ਼ਾਂ ਬਹੁਤ ਕਰੀ ਜਾਂਦੇ ਆ ਲੋਕ।
ਕਰਦੇ ਆ।
ਨਹੀਂ ਨਹੀਂ, ਬਹੁਤ ਬੁਰਾ ਹਾਲ ਕਰਦੇ ਨੇ। ਹੋਰ ਜੱਗੇ ਸੁਣਾ ਕੋਈ ਗੱਲਬਾਤ, ਕੀ ਹਾਲ ਹੈ? ਹਾਂ ਹਾਂ ਬਾਈ।
ਆ ਜਾਓ ਬਾਈ।
ਕਿਵੇਂ ਘੁੱਕਰਾ?
ਕੀ ਹਾਲ ਆ?
ਕਿਹੜੇ ਕੰਮੀ ਪੈ ਗਿਆ ਲੁੱਟਾਂ ਖੋਹਾਂ ਵਾਲੇ?
ਤੈਨੂੰ ਅਸੀਂ ਲੱਗਦੇ ਆ ਲੁੱਟਾਂ ਖੋਹਾਂ ਕਰਨ ਵਾਲੇ? ਸਾਨੂੰ ਬਦਨਾਮ ਕਰ ਰਹੇ ਆ, ਸਾਨੂੰ ਬਦਨਾਮ ਕਰ ਰਹੇ ਆ ਬੰਦੇ, ਸਾਡੇ ਨਾਲ ਕੋਈ ਦੁਸ਼ਮਣੀ ਕੱਢ ਰਹੇ ਆ, ਸਾਡਾ ਨਾਂ ਲੈ ਕੇ ਲੁੱਟਾਂ ਖੋਹਾਂ ਕਰ ਰਹੇ ਆ।
ਚੱਲ ਕੋਈ ਨਹੀਂ, ਫਿਰ ਅਸੀਂ ਪਤਾ ਕਰਕੇ ਤੈਨੂੰ ਦੱਸਦੇ ਆ ਕੌਣ ਕਰਦਾ ਕੰਮ।
ਕੋਈ ਨਹੀਂ, ਕੋਈ ਨਹੀਂ, ਕਰੋ ਪਤਾ।
ਠੀਕ ਆ।
ਅਸੀਂ ਵੀ ਲਾਉਂਦੇ ਆ ਪਤਾ।
ਮੰਦਰਾ ਹੁੰਦੇ ਆ ਫਿਰ ਤੂੰ ਤੂੰ ਉਹਨਾਂ ਦੀ।
ਇਹ ਤਾਂ ਤੂੰ ਵੇਖੇਗਾ, ਹਲੇ ਵੇਖੇਗਾ ਤੂੰ ਇਹਨਾਂ ਦਾ ਬਣਦਾ ਕੀ ਆ। ਇਹਦਾ ਦੇ ਨਾਂ ਨਾ ਨਾ ਇਹਨਾਂ ਦੀ ਕੱਢਿਆ ਧੌਣ ਚੋਂ ਕਿੱਲਾ।
ਉਹ ਸਹੀ
ਹੈ।
ਕਿਵੇਂ ਆ ਮੰਦਰਾ?
ਵਧੀਆ ਵਧੀਆ, ਤੂੰ ਸੁਣਾ, ਠੀਕ ਆ?
ਹਾਂ, ਜੈਲਦਾਰ ਨੂੰ ਛੁੱਟੀ ਮਿਲ ਗਈ?
ਹਾਂ, ਜੈਲਦਾਰ ਨੂੰ ਮਿਲ ਗਈ ਛੁੱਟੀ, ਹੁਣ ਤਾਂ ਪੱਟੀਆਂ ਪੁੱਟੀਆਂ ਖੋਲਤੀਆਂ ਉਹਦੀਆਂ, ਸਹੀ ਆ।
ਤੇ ਘੁੱਕਰ ਯਾਰ ਕਿਹੜੇ ਕੰਮੀ ਪੈ ਗਿਆ ਯਾਰ?
ਘੁੱਕਰ ਤਾਂ ਤੂੰ ਵੇਹਦਾ ਜਾਈ, ਘੁੱਕਰ ਦੇ ਤਾਂ ਇੰਨੇ ਦਿਨ ਮਾੜੇ ਆਉਣੇ ਆ ਨਾ ਉਹਦੀ, ਜਿਵੇਂ ਹੁਣ ਉਹ ਲੁੱਟਾਂ ਖੋਹਾਂ ਤੇ ਆ ਗਿਆ ਨਾ, ਤੇ ਇਹਦਾ ਹੁੰਦਾ ਵੇਖੀ ਹਾਲਤ। ਆ ਵੇਖ, ਮੈਨੂੰ ਲੱਗਦਾ ਉਸੇ ਬੰਦੇ ਦਾ ਹੀ ਫੋਨ ਆਈ ਜਾਂਦਾ। ਉਹਦਾ ਹਾਲ ਵੇਖੀ ਤੂੰ ਕੀ ਹੁੰਦਾ, ਮੇਰੇ ਸਾਲੇ ਦੀ ਬਦਮਾਸ਼ੀ ਉਹਦੀ ਆਈ ਨਿਕਲਣੀ ਆ। ਟੱਟੂ ਦਾ ਬਦਮਾਸ਼ ਆ ਉਹ, ਭੈਣ ਨੇ ਦਾ ਦੱਸ ਲੁੱਟਾਂ ਕਰੀ ਜਾਂਦਾ।
ਬੰਦਾ ਛੁੱਟੀ ਮਿਲ ਗਈ।
ਕਿਵੇਂ ਆ ਤੇਰੇ?
ਪਾਸੇ ਪਾਸੇ ਭਰਾ ਠੀਕ ਹੈ, ਠੀਕ ਹੈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਠਾਕ ਆ ਜੀ?
ਹਾਂ ਵਧੀਆ।
ਉਹ ਠੀਕ ਆ।
ਠੀਕ ਆ, ਛੁੱਟੀ ਮਿਲ ਗਈ?
ਛੁੱਟੀ ਮਿਲ ਗਈ ਭਰਾ, ਮਿਲ ਗਈ। ਮਾਰਦੇ ਮੇਰੇ ਸਾਲਿਆਂ ਨੇ ਭੈਣ ਦੇ ਕਿੱਟੜੀ ਸਜਾ ਦੇ ਡੀਜੇ ਲਾ ਲਾ ਕੇ ਡਾਕਟਰਾਂ ਨੇ ਭੈਣ ਦੇ ਮਾਂ ਬੜਾ ਹੁਣ ਆਰਾਮ ਆਇਆ ਬੜਾ ਜਿਹਾ ਕੋਈ।
ਘੁੱਕਰ ਦੇ ਬੰਦਿਆਂ ਨੇ ਤੇ ਘੁੱਕਰ ਨੇ ਕੱਲ ਮਾਸਟਰ ਲੁੱਟ ਲਿਆ।
ਆਹਾ ਹਾ ਹਾ ਹਾ, ਉਹਦਾ ਸਾਡੇ ਮੰਦਰ ਨੇ ਲੁੱਟਿਆ ਮਾਸਟਰ, ਉਹਦਾ ਪਲੇਨ ਬਣਾਈ ਹੈ, ਪਲੇਨ ਪਲੇਨ ਤਿਆਰ ਕੀਤਾ, ਪਲੇਨ ਨੂੰ ਨ- ਉਹਨੂੰ ਬਦਨਾਮ ਕਰਦੇ ਮਾਰਿਆ ਨੇ।
ਕੱਲ ਲੁੱਟ ਲਿਆ ਬਾਈ? ਤੇ ਲੁੱਟ ਲਿਆ ਕੱਲ ਘੁੱਕਰ ਦੇ ਬੰਦੇ ਨੇ ਹਜ਼ਾਰ ਰੁਪਇਆ ਮੇਰੇ ਤੋਂ। ਅੱਛਾ। ਤੇ ਹੋਰ ਨਾਲੇ ਕੁੱਟਿਆ।
ਹੋਰ ਬਈ?
ਠੀਕ ਆ ਬਾਈ, ਠੀਕ ਹੀ ਹੋਣਾ। ਕੱਲ ਫੇਰ ਘੁੱਕਰ ਦੇ ਬੰਦੇ ਪੈ ਗਏ।
ਕਿੰਨੇ ਕੁ ਪਏ?
ਕਿੰਨੇ ਕੁ ਪਏ ਸੀਗੇ?
ਯਾਰ ਹਜ਼ਾਰ ਰੁਪਇਆ ਸੀਗਾ।
ਅੱਛਾ।
ਬਹੁਤ ਮਾੜਾ ਯਾਰ, ਬੜਾ ਮਾੜਾ ਕੰਮ ਕਰੀ ਜਾਂਦੇ ਆ ਨਾ।
ਮਾੜੀ ਗੱਲ।
ਉਹਨਾਂ ਦੀ ਅੱਤ ਬਹੁਤ
ਕਾਹਦੀ ਟੱਟੂ ਦੀ ਬਦਮਾਸ਼ੀ ਇਹਨਾਂ ਦੀ ਹਨਾ।
ਟੂਟੀ ਬਦਮਾਸ਼ੀ ਆ।
ਚੱਲ ਕੋਈ ਨਾ, ਜੇ ਸਾਡੇ ਤੱਕ ਲੋੜ ਪਈ ਤਾਂ ਦੱਸੀ।
ਦੇਖੋ ਮੰਦਰਾ, ਕਿੱਡੇ ਲੋਕੀ ਝੂਠ ਮਾਰਦੇ ਆ। ਰੁਪਈਆ ਤਾਂ ਡੂਢ ਸੌ ਸੀ ਉਹਦੇ ਕੋਲੇ।
ਹੈਂ? ਤੂੰ ਕਿੰਨੇ ਹੈ?
ਹੈ ਤੇ ਹੋਰ ਆਪ ਪਤਾ ਸੀ।
ਬਾਲੇ ਭੈ ਜੋ ਲਾ ਵੀ ਝੂਠ ਬੋਲਦੇ ਆ।
ਝੂਠ ਮਾਰੀ ਜਾਂਦੇ।
ਛੱਡ ਪਰੇ, ਨਾ ਤਾਂ ਉਹਦਾ ਹੀ ਆਇਆ।
ਦਿਮਾਗ 'ਚ ਇੱਕ ਆਈਡੀਆ ਆਇਆ। ਉਹ ਦੱਸ ਫਿਰ, ਦੱਸ ਮੇਜਰਾ ਕੀ ਆ।
ਮੈਂ ਬਾਈ ਕੁੱਕਰਾ ਇੱਕ ਗੱਲ ਸੋਚੀ ਆ ਵੀ ਕਿੰਨਾ ਕੁ ਚਿਰ ਆਪਾਂ ਸਰਪੰਚ ਦੇ ਮਗਰ ਕੰਮਾਂ ਧੰਦਿਆਂ ਨੂੰ ਤੁਰੇ ਫਿਰਾਂਗੇ।
ਕੀ? ਗੱਲ ਤਾਂ ਤੇਰੀ ਸਹੀ।
ਕਿਉਂ ਨਾ ਸਰਪੰਚੀ ਦੀਆਂ ਵੋਟਾਂ ਨੇੜੇ ਆ ਤੇ ਆਪਾਂ ਐਤਕੀ ਸਰਪੰਚੀ ਦਾ ਹੀ ਪੰਗਾ ਲੈ ਲਈਏ।
ਓਏ ਮੇਜਰਾ, ਸਰਪੰਚੀ ਤਾਂ ਆਪਾਂ ਖੜਜ ਗਏ, ਪਰ ਆਪਣੇ ਤੇ ਧੱਬਾ ਬਹੁਤ ਵੱਡਾ ਲੱਗਿਆ ਵਾ ਲੁੱਟਾਂ ਖੋਹਾਂ ਵਾਲਾ। ਇਹ ਆਪਾਂ ਨੂੰ ਵੋਟਾਂ ਨਹੀਂ ਪੈਣ ਦੇਣੀਆਂ। ਸਰਪੰਚੀ ਚ ਖੜਨ ਨੂੰ ਕੀ, ਆਪਾਂ ਕੱਲ ਨੂੰ ਪੇਪਰ ਭਰ ਦਿੰਨੇ ਆ।
ਇਹਦੇ ਬਾਰੇ ਵੀ ਕੋਈ ਹੱਲ ਕਰੀਏ ਆਪਾਂ ਆਪਦਾ।
ਇਹ ਆਪਾਂ ਕਰਦੇ ਆ ਹੱਲ, ਹੱਲ ਤਾਂ ਕਰਨਾ ਹੀ ਪੈਣਾ ਇਹਦੇ ਬਾਰੇ।
ਆਪਾਂ ਵੀ ਮਾੜਾ ਮੋਟਾ ਸੋਚ ਗਏ ਕੁਛ ਇਸ ਬਾਰੇ।
ਕਰਦੇ ਆ ਕਰਦੇ ਆ, ਹੁਣ ਪੇਪਰ ਭਰ ਦਿੰਨੇ ਆ।
ਆਪਾਂ ਤਾਂ ਸੁੱਤੇ ਹੀ ਪਏ ਆ, ਆਪਾਂ ਨੂੰ।
ਤੁਹਾਡੇ ਚ ਦੋਨਾਂ ਚੋਂ ਕਿਸੇ ਨੂੰ ਪਤਾ ਵੀ ਜਿਹਦੀ ਕਿਸੇ ਦੀ ਲੁੱਟ ਹੋਈ ਐ?
ਹਾਂ ਹਾਂ, ਪਤਾ ਸਾਨੂੰ।
ਤੇ ਫਿਰ ਆਪਾਂ ਉਹਦੇ ਕੋਲੇ ਜਾ ਵੜਦੇ ਆ, ਆਪਾਂ ਉਹਨੂੰ ਪੈਸੇ ਮੋੜ ਦਿਆਂਗੇ ਤੇ ਉਹਤੋਂ ਹੱਥ ਜੋੜ ਕੇ ਮਾਫੀ ਮੰਗ ਲਾਂਗੇ ਯਾਰ।
ਮਾਫੀ ਅਗਲੇ ਨਾ ਦਿੱਤੀ?
ਓਏ ਆਪਾਂ ਸਾਰਾ ਕੁਝ ਕਰਾਂਗੇ, ਚਲੋ ਆਪਾਂ ਚੱਲ ਗਏ।
ਚੱਲ ਜਾ ਆਉਂਦੇ ਫਿਰ ਕੇਰਾਂ ਕਰੀ।
ਆ ਜਾਓ ਆ ਜਾਓ।
ਝੋਨਾ ਪੱਟਣ ਵਾਲਾ ਕਰਦੇ ਨੇ।
ਝੋਨਾ ਕਿਵੇਂ, ਠੀਕ ਠਾਕ ਕਢਾਤਾ ਘਾਹ ਘੂ ਝੋਨੇ ਚੋਂ?
ਹਾਂ, ਝੋਨਾ ਠੀਕ ਹੈ ਬਸ। ਹਾਂ, ਕਢਾਤਾ ਘਾਹ ਘੂਹ ਹੁਣ ਤਾਂ।
ਅੱਛਾ, ਉੱਪਰ ਤੁਰਿਆ ਆਉਂਦਾ।
ਯਾਰ ਬਈ ਯਾਰ ਅੱਜ ਤਾਂ ਕੁਛ ਨਹੀਂ ਯਾਰ ਮੇਰੇ ਕੋਲੇ ਯਾਰ ਬਈ। ਨਹੀਂ ਨਹੀਂ ਬਾਈ, ਡਰਨਾ ਨਹੀਂ ਨਹੀਂ ਬਈ ਯਾਰ।
ਉਹ ਬਾਈ, ਤੁਹਾਡੇ ਦੋਨਾਂ ਚੋਂ ਕੱਲ ਲੁੱਟ ਕਿਹਦੀ ਹੋਈ ਆ?
ਬਈ ਯਾਰ ਮੇਰੀ ਲੁੱਟ ਹੋਈ ਆ ਯਾਰ ਕੱਲ।
ਓਏ ਭਰਾਵਾ, ਸਾਡੇ ਬੰਦਿਆਂ ਨੇ ਲੁੱਟ ਨਹੀਂ ਕੀਤੀ, ਉਹ ਤਾਂ ਸਾਡੇ ਬੰ ਸਾਨੂੰ ਬਦਨਾਮ ਕਰਨ ਵਾਸਤੇ ਮੰਦਰ ਵਰਗੇ ਬੰਦਿਆਂ ਨੂੰ ਲੁੱਟ ਰਹੇ ਆ। ਤੇ ਕਿੰਨੇ ਪੈਸਿਆਂ ਦੀ ਲੁੱਟ ਹੋਈ ਆ ਤੇਰੀ?
ਬਈ ਮੇਰੀ ਕੱਲ ਪੰਜ ਹਜ਼ਾਰ ਰੁਪਏ ਦੀ ਲੁੱਟ ਹੋਈ ਆ।
ਪੰਜ ਹਜ਼ਾਰ ਰੁਪਏ ਦੀ?
ਹਾਂਜੀ ਬਈ।
ਚਲ ਆ ਫੜ ਪੈਸੇ ਭਰਾਵਾ, ਸਾਨੂੰ ਮਾਫ ਕਰਦੀ, ਅਸੀਂ ਇਹ ਕੰਮ ਨਹੀਂ ਕਰਦੇ। ਹਲ
ਧੰਨਵਾਦ ਜੀ।
ਕੋਈ ਨਹੀਂ।
ਐਲਦਾਰਾ, ਆਪਾਂ ਕਿੰਨਾ ਕੁ ਚਿਰ ਸਰਪੰਚ ਸਾਹਿਬ ਦੀਆਂ ਸਿਫਾਰਸ਼ਾਂ ਤੇ ਕੰਮ ਕਰਵਾਈ ਚੱਲਾਂਗੇ?
ਹਾਂ। ਅੱਛਾ।
ਤੇ ਮੂਹਰੇ ਇਲੈਕਸ਼ਨ ਆ ਰਹੇ ਆ, ਤੇ ਤੇਰਾ ਤੇਰੀ ਕੀ ਸਲਾਹ ਮੈਂ ਸਰਪੰਚੀ ਬਾਰੇ?
ਅੱਛਾ। ਸਰਪੰਚ ਸਾਹਿਬ ਉੱਠਣਾ ਹੀ ਉੱਠਣਾ, ਆਪਾਂ ਨੂੰ ਪਤਾ ਹੀ ਹੈ ਵੀ ਉਹ ਦੀ ਬਣਨਾ ਹੀ ਬਣਨਾ ਸਰਪੰਚ ਮੈਂ।
ਤੇ ਫੀਲਿੰਗ ਲੈ ਕੇ ਵੇਖ ਤੂੰ ਕਿ ਸਰਪੰਚੀ ਦੀ।
ਠੀਕ ਨਾ ਆ ਗਈ, ਮੈਂ ਕਿਹਾ ਯਾਰ ਮੈਂ ਬਣਨਾ ਹੀ ਬਣਨਾ, ਮੈਨੂੰ ਕੋਈ ਚੱਕਰ ਨਹੀਂ। ਆਪਾਂ ਵੋਟ ਭਲੇ ਮੁੱਲ ਲੈਣੀ ਪੈ ਜੇ ਆਪਾਂ ਨੂੰ, ਠੀਕ ਆ ਨਾ?
ਸਰਪੰਚ ਸਾਹਿਬ ਸਰਪੰਚ ਸਾਹਿਬ ਹੋਵੇ ਫਿਰ।
ਹੋਊਗੀ ਹੋਊਗੀ। ਮੈਂ ਮੈਂ ਕਿਹਾ ਮੈਨੂੰ ਕਰੋੜ ਰੁਪਏ ਲੱਗ ਜੇ, ਮੈਂ ਪਰਵਾਹ ਨਹੀਂ ਕਰਦਾ ਮੈਂ ਯਾਰ।
ਅੱਛਾ।
ਯਾਰ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਰਹੂਗੀ।
ਸੁਣ ਲਈ ਗੱਲ ਮੋਟਿਆ, ਉਧਰੋਂ ਤਾਂ ਕੁੱਕਰ ਸਰਪੰਚੀ ਚ ਉੱਠਣ ਨੂੰ ਫਿਰਦਾ, ਉਧਰੋਂ ਜੈਲਦਾਰ, ਤੇ ਜਾ ਕੇ ਸਰਪੰਚ ਨੂੰ ਦੱਸਣਾ ਪੈਣਾ।
ਹਾਂ ਬਈ, ਦੱਸਣਾ ਹੀ ਪੈਣਾ ਜਾ ਕੇ ਸਰਪੰਚ ਨੂੰ।
ਚੱਲ ਆ ਚੱਲ ਗਏ, ਦੱਸ ਕੇ ਚੱਲ ਕੇ।
ਚੱਲ।